ਤਕਦੀਰ ਦੀ ਤਕਦੀਰ ਭਾਗ ਸੱਤ। ਮੈਂ ਉਹਨਾਂ ਵਰਗੀ ਨਹੀਂ ਸੀ ਬਣਨਾ ਚਾਹੁੰਦੀ। ਜੇ ਮੈਂ ਵੀ ਉਹਨਾਂ ਨਾਲ ਉਸੇ ਤਰ੍ਹਾਂ ਕਰਦੀ ਜਿਵੇਂ ਉਹ ਮੇਰੇ ਨਾਲ ਕਰਦੇ ਨੇ, ਤਾਂ ਮੇਰੇ ਤੇ ਉਹਨਾਂ ਵਿੱਚ ਕੀ ਫਰਕ ਰਹਿ ਜੂਗਾ? ਤਕਦੀਰ ਨੇ ਜਵਾਬ ਦਿੱਤਾ। ਫੇਰ ਹੁਣ ਜੇ ਦੁਬਾਰਾ ਚਾਂਸ ਲਓਗੇ ਤਾਂ ਕੀ ਗਰੰਟੀ ਏ ਕਿ ਉਹ ਦੁਬਾਰਾ ਤੁਹਾਡੇ ਨਾਲ ਇਵੇਂ ਦਾ ਕੁਝ ਨਹੀਂ ਕਰਨਗੇ, ਜਿਹਦੇ ਕਰਕੇ ਤੁਹਾਡੇ ਬੇਬੀ ਦਾ ਕੋਈ ਨੁਕਸਾਨ ਹੋਵੇ? ਡਾਕਟਰ ਨੇ ਪੁੱਛਿਆ। ਹੁਣ ਤੁਸੀਂ ਇਵੇਂ ਦੀ ਕੋਈ ਗੱਲ ਨਾ ਸੋਚੋ, ਕਿਉਂਕਿ ਹੁਣ ਮੈਂ ਉਹਨਾਂ ਨਾਲ ਉਹਨਾਂ ਦੇ ਘਰ ਵਿੱਚ ਨਹੀਂ ਰਹਿੰਦੀ। ਮੈਂ ਹੁਣ ਗੁਰਦਰਸ਼ ਨਾਲ ਅਲੱਗ ਕਿਰਾਏ ਦੇ ਮਕਾਨ ਵਿੱਚ ਰਹਿ ਰਹੀ ਹਾਂ, ਤਕਦੀਰ ਨੇ ਜਵਾਬ ਦਿੱਤਾ। ਪਰ ਤੁਸੀਂ ਉਹਨਾਂ ਤੋਂ ਆਪਣੇ ਹਿੱਸੇ ਦਾ ਮਕਾਨ ਵੀ ਤਾਂ ਲੈ ਸਕਦੇ ਸੀ। ਕਿਰਾਏ ਦੇ ਮਕਾਨ ਵਿੱਚ ਰਹਿ ਕੇ ਗੁਜ਼ਾਰਾ ਕਿਵੇਂ ਕਰੋਗੇ ਤੁਸੀਂ, ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ? ਡਾਕਟਰ ਦਾ ਅਗਲਾ ਸਵਾਲ ਸੀ। ਗੁਜ਼ਾਰੇ ਦਾ ਤਾਂ ਪਤਾ ਨਹੀਂ, ਪਰ ਸਕੂਨ ਨਾਲ ਜ਼ਰੂਰ ਰਹਿ ਸਕਦੇ ਹਾਂ। ਹੁਣ ਤੁਸੀਂ ਮੈਨੂੰ ਅੱਗੇ ਦੱਸੋ ਕਿ ਮੈਂ ਹੁਣ ਆਪਣੇ ਆਪ ਨੂੰ ਕਿਵੇਂ ਸੰਭਾਲਣਾ ਏ? ਤਕਦੀਰ ਬੋਲੀ। ਦੇਖੋ, ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਦੇ ਰਹੀ ਹਾਂ, ਉਹਨਾਂ ਨਾਲ ਬਲੀਡਿੰਗ ਤਾਂ ਬੰਦ ਹੀ ਹੋ ਜਾਣੀ ਏ, ਪਰ ਤੁਹਾਨੂੰ ਹੁਣ ਦੁਬਾਰਾ ਚਾਂਸ ਲੈਣ ਵਿੱਚ ਦੇਰ ਨਹੀਂ ਕਰਨੀ ਚਾਹੀਦੀ। ਤੁਸੀਂ ਮੇਰੀ ਗੱਲ ਸਮਝ ਰਹੇ ਹੋ ਨਾ? ਡਾਕਟਰ ਨੇ ਕਿਹਾ। ਹਾਂਜੀ, ਪਰ ਡਾਕਟਰ, ਬੇਬੀ ਹੋਣਾ ਨਾ ਹੋਣਾ ਤਾਂ ਪਰਮਾਤਮਾ ਦੀ ਮਰਜ਼ੀ ਏ ਨਾ। ਅਸੀਂ ਦੇਰੀ ਜਾਂ ਜਲਦੀ ਕਿਵੇਂ ਕਰ ਸਕਦੇ ਹਾਂ? ਤਕਦੀਰ ਨੇ ਭੋਲੇਪਣ ਵਿੱਚ ਸਵਾਲ ਕੀਤਾ। ਤੁਸੀਂ ਵੀ ਨਾ ਬਹੁਤ ਹੀ ਭੋਲੇ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇੱਦਾਂ ਮਿਸਕਰੇਜ ਹੋ ਜੇ ਤੇ ਅਨਫੋਰਚੂਨੇਟਲੀ ਅਬੋਰਸ਼ਨ ਵੀ ਕਰਾਉਣਾ ਪੈ ਜੇ, ਤਾਂ ਬੱਚਾ ਕੰਸੀਵਿੰਗ ਪ੍ਰੋਸੀਜਰ ਵਿੱਚ ਪ੍ਰੋਬਲਮ ਹੋ ਸਕਦੀਆਂ ਨੇ। ਸੋ ਜੇ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਅਗਲੇ ਦਿਨਾਂ ਵਿੱਚ ਕੰਸੀਵ ਕਰ ਲੈਂਦੇ ਹੋ ਤਾਂ ਤੁਸੀਂ ਬੇਬੀ ਕਰ ਸਕਦੇ ਹੋ। ਅਦਰਵਾਈਜ਼ ਕਈ ਵਾਰ ਇੱਦਾਂ ਹੋਣ ਦਾ ਹੋਣ ਤੋਂ ਬਾਅਦ ਕਈ ਕਪਲਸ ਬੱਚਾ ਹੀ ਨਹੀਂ ਪੈਦਾ ਕਰ ਪਾਉਂਦੇ। ਉਹ ਸਿਆਣੇ ਕਹਿੰਦੇ ਹੁੰਦੇ ਨੇ ਨਾ, ਜਾਂ ਕਦੇ ਜਾਂ ਜਦੇ, ਬਸ ਤੁਸੀਂ ਉਹੀ ਸਮਝ ਲਓ, ਡਾਕਟਰ ਨੇ ਸਮਝਾਇਆ। ਤੁਸੀਂ ਮੈਨੂੰ ਸਾਫ਼-ਸਾਫ਼ ਦੱਸ ਸਕਦੇ ਹੋ ਡਾਕਟਰ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਕਿਉਂਕਿ ਮੈਨੂੰ ਪ੍ਰੈਗਨੈਂਸੀ ਬਾਰੇ ਜ਼ਿਆਦਾ ਨੌਲੇਜ ਨਹੀਂ, ਤਕਦੀਰ ਨੇ ਕਿਹਾ। ਹਾਂਜੀ, ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਜੇ ਹੁਣ ਦੁਬਾਰਾ ਪ੍ਰੈਗਨੈਂਟ ਹੁੰਦੇ ਹੋ ਤਾਂ ਪ੍ਰੋਪਰ ਚੈੱਕਅਪ ਕਰਵਾ ਕੇ ਜੇ ਬੇਬੀ ਠੀਕ ਹੋਇਆ ਤਾਂ ਜਲਦੀ ਟਰੀਟਮੈਂਟ ਸਟਾਰਟ ਕਰਵਾ ਦਿਓ।
ਨਹੀਂ ਤਾਂ ਤੁਸੀਂ ਜੇ ਇੱਦਾਂ ਹੀ ਆਪਣੇ ਬੱਚੇ ਦਾ ਧਿਆਨ ਨਾ ਰੱਖਿਆ ਤੇ ਰੱਬ ਨਾ ਕਰੇ ਜੇ ਕਿਤੇ ਤੁਹਾਨੂੰ ਦੁਬਾਰਾ ਅਬੋਰਸ਼ਨ ਕਰਵਾਉਣਾ ਪੈ ਗਿਆ ਤਾਂ ਤੁਸੀਂ ਮਾਂ ਬਣਨ ਦੇ ਗੁਣ ਨੂੰ ਖੋ ਵੀ ਸਕਦੇ ਹੋ, ਡਾਕਟਰ ਨੇ ਸਾਫ਼-ਸਾਫ਼ ਦੱਸਿਆ। ਹਾਂਜੀ, ਠੀਕ ਹੈ ਡਾਕਟਰ, ਤੁਸੀਂ ਦਵਾਈ ਦੇ ਦਿਓ, ਬਾਕੀ ਮੈਂ ਆਪਣਾ ਪੂਰਾ ਧਿਆਨ ਰੱਖੂੰਗੀ। ਹੁਣ ਮੈਂ ਆਪਣੇ ਨਾਲ ਇੱਦਾਂ ਦਾ ਕੁਛ ਨਹੀਂ ਹੋਣ ਦੇਣਾ, ਤਕਦੀਰ ਨੇ ਹੌਸਲਾ ਦਿਖਾਇਆ। ਗੁੱਡ, ਆਹ ਦਵਾਈਆਂ ਮੈਂ ਲਿਖਦੀ ਹਾਂ, ਤੁਸੀਂ ਲੈ ਲਿਓ, ਓਕੇ? ਡਾਕਟਰ ਨੇ ਕਿਹਾ ਅਤੇ ਫਿਰ ਬਾਹਰ ਬੈਠੇ ਗੁਰਦਰਸ਼ ਨੂੰ ਬੁਲਾ ਕੇ ਦਵਾਈਆਂ ਦੀ ਪਰਚੀ ਦਿੰਦੇ ਹੋਏ ਕਿਹਾ, ਹੁਣ ਇਹ ਕਾਫੀ ਹੱਦ ਤੱਕ ਠੀਕ ਨੇ, ਤੁਸੀਂ ਇਹਨਾਂ ਦਾ ਧਿਆਨ ਇਵੇਂ ਹੀ ਰੱਖਿਆ ਕਰਨਾ ਏ। ਹੁਣ ਅੱਗੇ ਵੀ ਵਜ਼ਨ ਵਗੈਰਾ ਨਹੀਂ ਚੁੱਕਣ ਦੇਣਾ ਇਹਨਾਂ ਨੂੰ। ਬਾਕੀ ਇਹ ਵੀਕ ਬਹੁਤ ਨੇ, ਤੁਸੀਂ ਇਹਨਾਂ ਲਈ ਕੋਈ ਵਧੀਆ ਟੌਨਿਕ ਲੈ ਆਇਓ, ਨਾਲੇ ਫਰੂਟਸ ਵਗੈਰਾ ਵੀ ਦਿਆ ਕਰੋ, ਬਲੱਡ ਵੀ ਬਣ ਜੂ, ਨਾਲੇ ਕਮਜ਼ੋਰੀ ਦੂਰ ਹੋ ਜੂਗੀ। ਓਕੇ ਮੈਮ, thank you, ਦੋਵਾਂ ਨੇ ਕਿਹਾ ਅਤੇ ਘਰ ਆ ਗਏ। ਥੋੜ੍ਹੇ ਦਿਨਾਂ ਬਾਅਦ ਰੱਖੜੀ ਦਾ ਤਿਉਹਾਰ ਸੀ। ਤਕਦੀਰ ਦੀ ਆਪਣੇ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਸੀ, ਪਰ ਉਸ ਨੂੰ ਬਿਲਕੁਲ ਵੀ ਚਾਅ ਨਹੀਂ ਸੀ। ਉਸਨੇ ਆਪਣੀ ਮੰਮੀ ਨੂੰ ਫੋਨ ਕਰਕੇ ਆਪਣੇ ਭਰਾ ਨੂੰ ਉਸ ਕੋਲ ਆ ਕੇ ਰੱਖੜੀ ਬੰਨ੍ਹਵਾਉਣ ਲਈ ਕਹਿ ਦਿੱਤਾ। ਦੂਜੇ ਪਾਸੇ ਉਸ ਨੂੰ ਇੱਕ ਨਵੀਂ ਟੈਨਸ਼ਨ ਨੇ ਘੇਰਿਆ ਸੀ, ਉਹ ਇਹ ਕਿ ਗੁਰਦਰਸ਼ ਨੂੰ ਉਸ ਦੀ ਭੈਣ ਰੱਖੜੀ ਬੰਨ੍ਹਣ ਲਈ ਆਵੇਗੀ ਜਾਂ ਫਿਰ ਉਸ ਨੂੰ ਘਰ ਜਾ ਕੇ ਰੱਖੜੀ ਬੰਨ੍ਹਵਾਉਣ ਦੇ ਲਈ ਕਿਹਾ ਜਾਏਗਾ। ਤਕਦੀਰ ਦੀ ਦਵਾਈ ਚੱਲ ਰਹੀ ਸੀ ਅਤੇ ਹੁਣ ਉਹ ਕਾਫੀ ਠੀਕ ਹੋ ਗਈ ਸੀ। ਕਰਦੇ ਕਰਾਉਂਦੇ ਰੱਖੜੀ ਦਾ ਦਿਨ ਨੇੜੇ ਆ ਗਿਆ। ਰੱਖੜੀ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸੌਣ ਤੋਂ ਪਹਿਲਾਂ ਤਕਦੀਰ ਨੇ ਗੁਰਦਰਸ਼ ਨੂੰ ਪੁੱਛਿਆ, ਘਰੋਂ ਕੋਈ ਫੋਨ ਫਾਨ ਨਹੀਂ ਆਇਆ? ਤੁਹਾਨੂੰ ਰੱਖੜੀ ਬੰਨ੍ਹਣ ਲਈ ਬੁਲਾ ਬੁਲਾਇਆ ਹੋਣਾ ਏ? ਨਹੀਂ, ਅਜੇ ਤੱਕ ਤਾਂ ਨਹੀਂ ਆਇਆ, ਗੁਰਦਰਸ਼ ਨੇ ਜਵਾਬ ਦਿੱਤਾ। ਵੈਸੇ ਤਾਂ ਮੈਨੂੰ ਪਤਾ ਏ ਆਊਗਾ ਫੋਨ, ਫਿਰ ਵੀ ਜੇ ਨਾ ਆਇਆ ਤਾਂ ਵੀ ਤੁਸੀਂ ਜਾ ਆਇਓ ਸਵੇਰੇ ਕੰਮ ਤੋਂ ਟਾਈਮ ਕੱਢ ਕੇ। ਨਾਜ਼ ਤੁਹਾਡੇ ਆਉਣ ਦੀ ਉਡੀਕ ਕਰੂਗੀ। ਭੈਣਾਂ ਨੂੰ ਬਹੁਤ ਚਾਅ ਹੁੰਦਾ ਏ ਰੱਖੜੀ ਬੰਨ੍ਹਣ ਦਾ ਆਪਣੇ ਭਰਾਵਾਂ ਦੇ, ਤਕਦੀਰ ਨੇ ਕਿਹਾ। ਤਕਦੀਰ ਦੀ ਗੱਲ ਸੁਣ ਕੇ ਉਹ ਮੁਸਕਰਾਇਆ ਤਾਂ ਤਕਦੀਰ ਨੂੰ ਅਜੀਬ ਲੱਗਿਆ, ਕਿਉਂਕਿ ਉਹ ਸੋਚ ਰਹੀ ਸੀ ਕਿ ਉਸਨੇ ਤਾਂ ਕੁਝ ਵੀ ਇਸ ਤਰ੍ਹਾਂ ਦਾ ਕਿਹਾ ਹੀ ਨਹੀਂ ਜਿਸ ਕਰਕੇ ਹਾਸਾ ਆਵੇਗਾ, ਫਿਰ ਗੁਰਦਰਸ਼ ਕਿਉਂ ਮੁਸਕਾਇਆ? ਇਹ ਗੱਲ ਉਸਨੇ ਗੁਰਦਰਸ਼ ਨੂੰ ਹੀ ਪੁੱਛਣੀ ਸਹੀ ਸਮਝੀ। ਇਸ ਲਈ ਉਸਨੇ ਕਿਹਾ, ਮੈਂ ਇਸ ਤਰ੍ਹਾਂ ਦਾ ਕੀ ਕਿਹਾ ਹੈ ਜਿਹੜਾ ਤੁਸੀਂ ਮੁਸਕਰਾ ਰਹੇ ਹੋ? ਮੈਂ ਕਿਹੜਾ ਤੁਹਾਨੂੰ ਕੋਈ ਚੁਟਕਲਾ ਸੁਣਾਇਆ ਏ? ਨਹੀਂ ਨਹੀਂ, ਮੈਨੂੰ ਤਾਂ ਕੋਈ ਗੱਲ ਯਾਦ ਆ ਗਈ ਸੀ ਤੇ ਮੈਂ ਤਾਂ ਹੱਸ ਪਿਆ ਸੀ, ਗੁਰਦਰਸ਼ ਨੇ ਜਵਾਬ ਦਿੱਤਾ। ਇੱਦਾਂ ਦਾ ਕੀ ਯਾਦ ਆ ਗਿਆ ਹੁਣ ਤੁਹਾਨੂੰ, ਉਹ ਵੀ ਮੇਰੀ ਇਹ ਗੱਲ ਸੁਣ ਕੇ? ਤੱਕਦੇ ਨੇ ਪੁੱਛਿਆ। ਬਸ ਜੀ ਕੁਛ, ਗੁਰਦਰਸ਼ ਬੋਲਿਆ।
ਚਲੋ ਨਹੀਂ ਦੱਸਣਾ ਤਾਂ ਕੋਈ ਗੱਲ ਨਹੀਂ, ਪਰ ਜੇ ਤੁਸੀਂ ਮੇਰੇ ਤੋਂ ਇੱਦਾਂ ਗੱਲਾਂ ਲੁਕਾਵੋਗੇ ਤਾਂ ਮੈਨੂੰ ਬਹੁਤ ਟੈਨਸ਼ਨ ਹੋਣ ਲੱਗ ਜਾਣੀ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਡਾਕਟਰ ਨੇ ਟੈਨਸ਼ਨ ਲੈਣ ਤੋਂ ਮਨ੍ਹਾ ਕੀਤਾ ਹੋਇਆ ਏ, ਤਕਦੀਰ ਨੇ ਗੁਰਦਰਸ਼ ਨੂੰ ਯਾਦ ਕਰਵਾਉਂਦੀ ਨੇ ਕਿਹਾ। ਕੋਈ ਨਾ, ਜੇ ਤੂੰ ਸ਼ੱਕ ਕਰਦੀ ਏਂ ਤਾਂ ਮੈਂ ਦੱਸ ਦਿੰਨਾਂ। ਸ਼ੱਕ ਨਹੀਂ ਕਰ ਰਹੀ, ਬਸ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਹੁਣ ਤੁਸੀਂ ਤੇ ਮੈਂ ਹਰ ਗੱਲ ਦੇ ਰਾਜ਼ਦਾਰ ਹਾਂ, ਲਾਈਫ ਪਾਰਟਨਰ ਹਾਂ, ਤਾਂ ਹਰ ਇੱਕ ਗੱਲ ਸ਼ੇਅਰ ਕਰਨੀ ਵੀ ਤਾਂ ਬਣਦੀ ਹੈ ਨਾ। ਅੱਛਾ ਬਾਬਾ, ਦੱਸਦਾਂ। ਤੂੰ ਨਾਜ ਦੀ ਗੱਲ ਕਰਦੀ ਸੀ ਨਾ ਵੀ ਕੱਲ੍ਹ ਨੂੰ ਰੱਖੜੀ ਬੰਨ੍ਹਣ ਲਈ ਉਹ ਮੇਰੀ ਉਡੀਕ ਵੀ ਕਰੇਗੀ, ਜਿਵੇਂ ਦਾ ਤੂੰ ਸੋਚ ਸੋਚ ਰਹੀ ਏਂ, ਤਾਂ ਮੈਂ ਤੈਨੂੰ ਦੱਸ ਦਿੰਨਾਂ, ਉੱਦਾਂ ਦਾ ਕੁਝ ਵੀ ਨਹੀਂ ਹੈਗਾ। ਸਗੋਂ ਜੇ ਮੈਂ ਇਹ ਕਹਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਣਾ, ਮੈਂ ਜਾਵਾਂ ਨਾ ਜਾਵਾਂ, ਰੱਖੜੀ ਬੰਨ੍ਹਵਾਉਣ ਦਾ ਇਹ ਵੀ ਕੋਈ ਗਲਤ ਨਹੀਂ ਹੋਣਾ। ਕਿਉਂ ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ ਤੁਸੀਂ? ਇੱਦਾਂ ਦਾ ਕੀ ਹੋ ਗਿਆ ਵੀ ਉਹਨੂੰ ਤੁਹਾਡੇ ਜਾਣ ਨਾ ਜਾਣ ਨਾਲ ਕੋਈ ਫਰਕ ਨਹੀਂ ਪੈਣਾ? ਗੱਲ ਤਾਂ ਕਾਫੀ ਬੜੀ ਸੀ, ਪਰ ਕਿਸੇ ਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕੀ ਮਤਲਬ? ਛੱਡ ਹੁਣ ਇਹ ਗੱਲਾਂ, ਰਾਤ ਬਹੁਤ ਹੋ ਗਈ, ਹੁਣ ਤੂੰ ਸੌਂ ਜਾ। ਸਵੇਰੇ ਤੇਗਵੀਰ ਨੇ ਵੀ ਆਉਣਾ ਰੱਖੜੀ ਬੰਨ੍ਹਵਾਉਣ। ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਦੱਸੋ ਪਹਿਲਾਂ ਪੂਰੀ ਗੱਲ। ਤਕਦੀਰ ਜਿੱਦ ਕਰਨ ਲੱਗ ਪਈ। ਯਾਰ ਤੂੰ ਵੀ ਨਾ ਜਿੱਦ ਹੀ ਕਰਕੇ ਬੈਠ ਜਾਂਦੀ ਏਂ, ਗੁਰਦਰਸ਼ ਨੇ ਕਿਹਾ। ਫਿਰ ਤੁਸੀਂ ਮੇਰੀ ਜਿੱਦ ਪੂਰੀ ਕਰ ਦਿਓ ਨਾ, ਦੱਸੋ ਕੀ ਏ ਉਹ ਜਿਹਦੇ ਕਰਕੇ ਤੁਸੀਂ ਨਾਜ ਬਾਰੇ ਐਦਾਂ ਕਿਹਾ? ਉਹ ਜਦੋਂ ਬਾਰ੍ਹਵੀਂ ਤੋਂ ਬਾਅਦ ਨਵੀਂ-ਨਵੀਂ ਕਾਲਜ ਜਾਣ ਲੱਗੀ ਸੀ, ਉਦੋਂ ਉਹਨੂੰ ਸਹੀ ਗਲਤ ਦਾ ਪਤਾ ਨਹੀਂ ਹੈਗਾ ਸੀ। ਇਹੀ ਸੋਚ ਕੇ ਮੈਂ ਉਹਨੂੰ ਇੱਕ ਦਿਨ ਜਦੋਂ ਇੱਕ ਮੁੰਡੇ ਨਾਲ ਖੜ੍ਹੀ ਦੇਖਿਆ ਤਾਂ ਉਹਨੂੰ ਸਮਝਾਉਣ ਲਈ ਉਹਨੂੰ ਕਿਹਾ ਵੀ ਅਜੇ ਸਮਝ ਨਹੀਂ ਦੁਨੀਆਂਦਾਰੀ ਦੀ ਤੈਨੂੰ, ਬਹੁਤੀ ਮੁੰਡਿਆਂ ਨਾਲ ਨੇੜਤਾ ਚੰਗੀ ਨਹੀਂ, ਕਿਉਂਕਿ ਅਜੇ ਤੂੰ ਨਾ ਸਮਝ ਐਂ। ਤਾਂ ਉਹਨੇ ਮੈਨੂੰ ਅਜਿਹਾ ਜਵਾਬ ਦਿੱਤਾ ਕਿ ਮੁੜ ਕੇ ਉਹਨੇ ਹੁਣ ਤੱਕ ਹਜ਼ਾਰ ਗਲਤੀਆਂ ਕਰੀਆਂ ਹੋਣਗੀਆਂ, ਪਰ ਮੈਂ ਦੁਬਾਰਾ ਉਹਨੂੰ ਕਦੇ ਨਹੀਂ ਕੁਝ ਕਿਹਾ। ਗੁਰਦਰਸ਼ ਦਾ ਗੱਚ ਭਰ ਆਇਆ ਅਤੇ ਉਹ ਬਹੁਤ ਮੁਸ਼ਕਿਲ ਨਾਲ ਆਪਣੀ ਗੱਲ ਪੂਰੀ ਕਰ ਸਕਿਆ। ਕੀ ਕਿਹਾ ਉਹਨੇ ਇੱਦਾਂ ਦਾ, ਨਾਲੇ ਤੁਸੀਂ ਉਹਦੇ 'ਤੇ ਨਿਗਾਹ ਕਿਉਂ ਰੱਖਦੇ ਸੀ? ਤਕਦੀਰ ਨੇ ਪੁੱਛਿਆ। ਉਹਨੇ ਮੈਨੂੰ ਕਿਹਾ ਕਿ ਮੈਂ ਆਪਣੇ ਕੰਮ ਤੱਕ ਮਤਲਬ ਰੱਖਾਂ, ਮੈਨੂੰ ਕੋਈ ਹੱਕ ਨਹੀਂ ਉਹਦੀ ਜ਼ਿੰਦਗੀ ਵਿੱਚ ਦਖਲ ਕਰਨ ਦਾ, ਮੈਨੂੰ ਕੋਈ ਲੋੜ ਨਹੀਂ ਉਹਨੂੰ ਸਮਝਾਉਣ ਦੀ।
ਉਹ ਜੋ ਮਰਜ਼ੀ ਕਰੇ, ਜਿਹੜੇ ਮੁੰਡੇ ਨਾਲ ਜਿੱਥੇ ਮਰਜ਼ੀ ਜਾਵੇ, ਉਹਨੂੰ ਰੋਕਣ ਟੋਕਣ ਦਾ ਮੈਨੂੰ ਕੋਈ ਹੱਕ ਨਹੀਂ ਬਣਦਾ। ਅੱਗੇ ਤੋਂ ਮੈਂ ਉਹਨੂੰ ਬਿਨਾਂ ਕਿਸੇ ਕੰਮ ਤੋਂ ਨਾ ਬੁਲਾਵਾਂ। ਇਹ ਕੀ ਗੱਲ ਬਣੀ ਭਲਾ? ਗੱਲ ਕੀ ਬਣਨੀ ਏ, ਬਸ ਮੁੜ ਕੇ ਮੈਂ ਕਦੇ ਉਹਨੂੰ ਭਰਾ ਵਾਲੇ ਹੱਕ ਨਾਲ ਕਦੇ ਕੁਛ ਨਹੀਂ ਕਿਹਾ। ਵੈਸੇ ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ ਵੀ ਤੁਸੀਂ ਉਹਦੇ 'ਤੇ ਨਿਗਾਹ ਕਿਉਂ ਰੱਖਦੇ ਸੀ? ਨਿਗਾਹ ਕਾਹਨੂੰ ਰੱਖਦਾ ਸੀ ਯਾਰ, ਉਦੋਂ ਮੇਰੀ ਆਪਣੀ ਦੁਕਾਨ ਹੁੰਦੀ ਸੀ ਫੋਟੋ ਸਟੇਟ ਦੀ ਤੇ ਲੈਮੀਨੇਸ਼ਨ ਵਗੈਰਾ ਦੀ, ਕਾਲਜ ਦੇ ਸਾਹਮਣੇ ਵਾਲੀ ਲਾਈਨ ਵਿੱਚ। ਤੁਹਾਨੂੰ ਉਹਨੇ ਇੰਨਾ ਕੁਛ ਸ਼ਰੇਆਮ ਬਾਜ਼ਾਰ ਵਿੱਚ ਹੀ ਕਹਿ ਤਾ ਸੀ? ਨਹੀਂ, ਉੱਥੇ ਨਹੀਂ ਮੈਂ ਕਿਹਾ ਕੁਛ ਉਹਨੂੰ, ਉਹ ਤਾਂ ਮੈਂ ਘਰ ਆ ਕੇ ਬੇਬੇ ਬਾਪੂ ਸਾਹਮਣੇ ਹੀ ਗੱਲ ਕਰੀ ਸੀ। ਫਿਰ ਮੰਮੀ ਨੇ ਨਹੀਂ ਕੁਛ ਕਿਹਾ ਉਹਨੂੰ ਵੀ ਤੂੰ ਕਿਵੇਂ ਬੋਲਦੀ ਏਂ ਆਪਣੇ ਭਰਾ ਨੂੰ? ਨਹੀਂ, ਮੰਮੀ ਤਾਂ ਸਗੋਂ ਮੈਨੂੰ ਬੋਲਣ ਲੱਗ ਪਏ, ਕਹਿੰਦੇ ਐਵੇਂ ਨਾ ਕੁੜੀ ਨੂੰ ਬੋਲੀ ਜਾਇਆ ਕਰੋ, ਹੁਣ ਉਹ ਜਵਾਨ ਹੋ ਗਈ, ਐਵੇਂ ਕੁਛ ਕਰ ਲੂਗੀ ਗੁੱਸੇ ਵਿੱਚ ਆ ਕੇ। ਇਹ ਤਾਂ ਗਲਤ ਗੱਲ ਹੈ ਫਿਰ ਮੰਮੀ ਹੋਣਾਂ ਦੀ ਵੀ। ਪਾਪਾ ਨੇ ਵੀ ਨਹੀਂ ਕਿਹਾ ਕੁਛ? ਨਾ, ਉਹਨਾਂ ਨੂੰ ਬੜਾ ਪਤਾ ਲੱਗਦਾ ਹੈ ਪੀ ਕੇ, ਉਹ ਤਾਂ ਆਪਣੀ ਡਿਊਟੀ ਟਾਈਮ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ ਨੇ। ਕਦੇ ਉਹਨੇ ਆਪਣੀ ਮਰਜ਼ੀ ਦੇ ਨਾਲ ਕੋਈ ਕੰਮ ਕੀਤਾ ਏ ਜਿਹੜਾ ਉਦੋਂ ਬੇਬੇ ਖਿਲਾਫ ਬੋਲਦੇ ਨੇ? ਫੇਰ ਉਸ ਤੋਂ ਬਾਅਦ ਨਾਜ਼ ਨੂੰ ਡਰ ਤਾਂ ਰਹਿੰਦਾ ਹੀ ਹੋਣਾ ਏ ਵੀ ਕਿਤੇ ਤੁਸੀਂ ਉਹਨੂੰ ਦੇਖ ਨਾ ਲਵੋ ਕਿਸੇ ਮੁੰਡੇ ਨਾਲ। ਲੈ, ਉਹ ਇਹੋ ਜਿਹੇ ਦਿਨ ਨਹੀਂ ਜੰਮੀ ਹੋਈ, ਨਾਲੇ ਤੈਨੂੰ ਹੌਲੀ-ਹੌਲੀ ਆਪੇ ਪਤਾ ਲੱਗ ਜਾਣਾ ਏ। ਨਾਲੇ ਹੁਣ ਸੌਂ ਜਾ, ਬਹੁਤ ਟਾਈਮ ਹੋ ਗਿਆ। ਕੋਈ ਨਹੀਂ, ਉਹ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਉਹਦੇ ਤੋਂ ਰੱਖੜੀ ਬੰਨ੍ਹਵਾਉਣ ਲਈ ਜ਼ਰੂਰ ਜਾਣਾ ਏ, ਓਕੇ? ਦੇਖਦੇ ਹਾਂ ਕੋਈ ਨਹੀਂ, ਜਦੋਂ ਕੱਲ੍ਹ ਆਊਗੀ। ਦੇਖਣਾ ਦੁਖਣਾ ਕੁਛ ਨਹੀਂ, ਜਾਣਾ ਏ ਤਾਂ ਬਸ ਜਾਣਾ ਏ। ਚੰਗਾ ਠੀਕ ਹੈ ਗੁਰੂ। ਇੰਨਾ ਕਹਿ ਕੇ ਗੁਰਦਰਸ਼ ਨੇ ਸੌਣ ਲਈ ਪਾਸਾ ਵੱਟ ਲਿਆ ਅਤੇ ਫਿਰ ਤਕਦੀਰ ਵੀ ਸੌਂ ਗਈ। ਸਵੇਰ ਹੋਈ ਤਾਂ ਰੱਖੜੀ ਦਾ ਦਿਨ ਹੋਣ ਕਰਕੇ ਮਕਾਨ ਮਾਲਕਾਂ ਦੇ ਘਰ ਰਿਸ਼ਤੇ ਆ ਆ ਜਾ ਰਹੇ ਸਨ ਰਿਸ਼ਤੇਦਾਰ ਆ ਜਾ ਰਹੇ ਸਨ। ਤਕਦੀਰ ਦਾ ਭਰਾ ਤੇਗਵੀਰ ਵੀ ਆਇਆ। ਉਹ ਮੈਡੀਕਲ ਏਜੰਸੀ 'ਤੇ ਹੀ ਪਹੁੰਚ ਗਿਆ ਸੀ ਅਤੇ ਉੱਥੋਂ ਉਸਨੂੰ ਗੁਰਦਰਸ਼ ਘਰ ਛੱਡ ਆਇਆ। ਉਸਦਾ ਭਰਾ ਮਠਿਆਈ ਦਾ ਡੱਬਾ ਅਤੇ ਰੱਖੜੀ ਆਪ ਹੀ ਲੈ ਆਇਆ। ਤਕਦੀਰ ਨੇ ਉਸਦੀ ਰੱਖੜੀ ਬੰਨ੍ਹ ਦਿੱਤੀ ਅਤੇ ਉਹ ਵਿਚਾਰਾ ਉਸੇ ਵੇਲੇ ਵਾਪਸ ਮੁੜ ਗਿਆ। ਦੁਪਹਿਰ ਵੇਲੇ ਰੋਟੀ ਖਾਣ ਲਈ ਮਿਲਦੀ ਛੁੱਟੀ ਵੇਲੇ ਗੁਰਦਰਸ਼ ਆਪਣੇ ਘਰ ਆਪਣੀ ਰੱਖੜੀ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਉਣ ਲਈ ਗਿਆ ਤਾਂ ਪਹਿਲਾਂ ਤਾਂ ਉਸਨੂੰ ਉਸਦੀ ਭੈਣ, ਮਾਂ ਅਤੇ ਬਾਪੂ ਨੇ ਕਾਫੀ ਕੁਛ ਸੁਣਾ ਦਿੱਤਾ। ਪਰ ਉਹ ਬਿਨਾਂ ਕੋਈ ਜਵਾਬ ਦਿੱਤੇ ਸਭ ਕੁਝ ਸੁਣਦਾ ਰਿਹਾ। ਫਿਰ ਜਦੋਂ ਉਹ ਬੋਲ ਕੇ ਹਟ ਗਏ ਤਾਂ ਗੁਰਦਰਸ਼ ਨੇ ਕਿਹਾ, ਮੈਂ ਆਉਣਾ ਨਹੀਂ ਸੀ ਚਾਹੁੰਦਾ, ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਸਾਰੇ ਮੈਨੂੰ ਏਦਾਂ ਹੀ ਬੋਲੋਗੇ, ਪਰ ਮੈਨੂੰ ਤਕਦੀਰ ਨੇ ਆਉਣ ਲਈ ਮਜਬੂਰ ਕੀਤਾ।
ਉਹੀ ਚਾਹੁੰਦੀ ਸੀ ਕਿ ਮੈਂ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਵਾਂ। ਆਹੋ, ਹੁਣ ਤੂੰ ਉਹਦੀਆਂ ਹੀ ਤਾਂ ਸੁਣਦਾ ਏਂ, ਹੁਣ ਤੈਨੂੰ ਉਹਦੀਆਂ ਹੀ ਸਹੀ ਲੱਗਦੀਆਂ ਨੇ। ਅਸੀਂ ਤਾਂ ਹੁਣ ਤੇਰੇ ਲਈ ਬੇਗਾਨੇ ਹੋ ਗਏ। ਹੁਣ ਤਾਂ ਉਹ ਤੇਰੀ ਆਪਣੀ ਏ ਬਸ, ਜਿਵੇਂ ਤੈਨੂੰ ਉਹ ਕਹੂਗੀ ਹੁਣ ਤੂੰ ਉਹੀ ਤਾਂ ਕਰਿਆ ਕਰਨਾ ਏ। ਉਸਦਾ ਪਿਤਾ ਬੋਲਿਆ। ਦੇਖ ਲਿਆ ਯਾਰ, ਇਹ तो ਹੁਣ उसी के बोली बोलने लग गया है। कर लिया ना फिर कब्जे में तेरे को भी। उसने सोचा होना है ਜਾਂਦੇ ਚੋਰ ਕੀ ਲੰਗੋਟੀ ही सही, ਸੱਸ ਸਹੁਰੇ नहीं कब्जे में हुए तो से ਮੁੰਡੇ को कब्जे में कर ला कर लेती हूँ। ਸੁਖਵੰਤ ਕੌਰ ਨੇ ਬਲਦੀ ਤੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ। ਉਹ ਆਹੋ, ਮੈਂ ਅੰਨ੍ਹਾ ਕਿਤੇ ਕਿ ਮੇਰੇ ਕੰਨ ਬੰਦ ਨੇ? ਮੈਨੂੰ ਦਿਖਦਾ ਵੀ ਏ, ਮੈਨੂੰ ਸੁਣਦਾ ਵੀ ਏ। ਉਸਦਾ ਪਿਤਾ ਬੋਲਿਆ। ਸਭ ਕੀਤਾ ਕਰਾਇਆ ਉਸਕੀ ਮਾਂ ਕਾ ਹੈ, ਜਿਹੜੀ बसने नहीं देती अपनी ਕੁੜੀ को। उसको नहीं पता कि हमको पता लग जाएगा सब। उसने अपन का पोता मरवाया था जानबूझकर, अबॉर्शन करवाया था। हम कोई पागल हैं ਜਿਹੜਾ हमको पता नहीं चलेगा? सब झूठे केस में फंसाने की चालें हैं। ਐਨੇ ਕੱਚੇ तो हम भी नहीं हैं ਜਿਹੜਾ हम ਹਾਰ मान लें। ਸੁਖਵੰਤ ਕੌਰ ਫੇਰ ਤਿਲਮਿਲਾਈ। पापा को क्या नहीं पता है बेबी, अनपढ़ गवार सी बहू उठा लाए पापा। उस ऊपर से उसकी माँ देख लो, जरा सी भी अक्ल नहीं है उसको। कोई काम नहीं सिखाया, कुछ और नहीं, उसको तो वॉशिंग मशीन तक नहीं चलानी आती, कपड़े क्या खाक धोए वो। पागलों से भी महापागल है वो तो। दिल तो करता है गला दबा दबा कर उसका, बेअकली सी कहीं की। ਨਾਜ਼ ਨੇ ਜ਼ਹਿਰ ਉਗਲਿਆ। कोई ना नहीं करते हैं कुछ, तू रखड़ी बांध के इसके जाए जे उसकी ਕੁੱਛੜ में। ਸੁਖਵੰਤ ਕੌਰ ਨੇ ਗੁਰਨਾਜ਼ ਨੂੰ ਕਿਹਾ। ਫਿਰ ਨਾਜ਼ ਨੇ ਗੁਰਦਰਸ਼ਨ ਨੂੰ ਰੱਖੜੀ ਬੰਨ੍ਹ ਦਿੱਤੀ ਅਤੇ ਮੂੰਹ ਮਿੱਠਾ ਕਰਵਾਉਣ ਲਈ ਡੱਬਾ ਮੰਗਣ ਲੱਗੀ। ਗੁਰਦਰਸ਼ਨ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ, ਇਸ ਲਈ ਉਹ ਮਿਠਾਈ ਦਾ ਡੱਬਾ ਨਾਲ ਲੈ ਕੇ ਆਇਆ ਸੀ। ਉਸਨੇ ਚੁੱਪਚਾਪ ਡੱਬਾ ਖੋਲ੍ਹ ਕੇ ਉਸਦੇ ਅੱਗੇ ਕਰ ਦਿੱਤਾ ਅਤੇ ਨਾਜ਼ ਨੇ ਉਸਦੇ ਹੱਥ ਉੱਤੇ ਇੱਕ ਟੁਕੜਾ ਪਤੀਸੇ ਦਾ ਕੱਢ ਕੇ ਰੱਖਿਆ ਅਤੇ ਬਾਕੀ ਇਹ ਕਹਿੰਦੀ ਹੋਈ ਰਸੋਈ ਵਿੱਚ ਰੱਖ ਆਈ, "ਇਸਕੋ ਨਹੀਂ ਕਿਸੀ ਨੇ ਵੀ ਹੱਥ ਲਗਾਨਾ, ਜੇ ਮੇਰਾ ਹੈ ਬਾਕੀ।" ਗੁਰਦਰਸ਼ਨ ਨੇ ਪੰਜ ਸੌ ਦਾ ਇੱਕ ਨੋਟ ਜੇਬ ਵਿੱਚੋਂ ਕੱਢ ਕੇ ਆਪਣੀ ਮਾਂ ਨੂੰ ਨਾਜ਼ ਨੂੰ ਫੜਾਉਣ ਲਈ ਦਿੱਤਾ ਅਤੇ ਆਪ ਵਾਪਸ ਆਪਣੇ ਘਰ ਆ ਗਿਆ।
ਗੁਰਦਰਸ਼ ਨੇ ਨਾ ਹੀ ਆਪਣੀ ਮਾਂ, ਪਿਤਾ ਅਤੇ ਭੈਣ ਨੂੰ ਆਪ ਕੁਝ ਵੀ ਕਿਹਾ ਅਤੇ ਨਾ ਹੀ ਆ ਕੇ ਤਕਦੀਰ ਨੂੰ ਕੁਝ ਵੀ ਦੱਸਿਆ। ਪਰ ਉਹ ਆਪਣੀ ਮਾਂ ਦੁਆਰਾ ਕਹੀਆਂ ਗੱਲਾਂ ਨੂੰ ਬਿਨਾਂ ਸੋਚੇ ਸਮਝੇ ਹੀ ਸੱਚ ਮੰਨਣ ਲੱਗ ਗਿਆ। ਹੌਲੀ-ਹੌਲੀ ਉਸ ਦਾ ਸੁਭਾਅ ਬਦਲਣ ਲੱਗ ਪਿਆ। ਜਿਵੇਂ-ਜਿਵੇਂ ਦਿਨ ਬੀਤਣ ਲੱਗੇ, ਤਿਵੇਂ-ਤਿਵੇਂ ਹੀ ਉਹ ਗੁੱਸੇਖੋਰ ਹੋਣ ਲੱਗ ਪਿਆ ਅਤੇ ਨਿੱਕੀ-ਨਿੱਕੀ ਗੱਲ 'ਤੇ ਬੋਲਣ ਲੱਗ ਪਿਆ। ਹੁਣ ਤਾਂ ਉਸਨੇ ਸ਼ਰਾਬ ਵੀ ਪੀਣੀ ਸ਼ੁਰੂ ਕਰ ਦਿੱਤੀ। ਹੁਣ ਤਾਂ ਉਹ ਤਕਦੀਰ ਨਾਲ ਅਕਸਰ ਲੜਾਈ ਕਰਿਆ ਕਰਦਾ, ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਉਹਨੂੰ ਬੋਲਣ ਲੱਗ ਜਾਂਦਾ। ਫਿਰ ਇੱਕ ਦਿਨ ਤਕਦੀਰ ਨੂੰ ਲੱਗਿਆ ਜਿਵੇਂ ਉਹ ਪ੍ਰੈਗਨੈਂਟ ਹੋ ਗਈ ਹੋਵੇ। ਉਸਨੇ ਜਦੋਂ ਇਹ ਗੱਲ ਗੁਰਦਰਸ਼ ਨੂੰ ਦੱਸੀ ਅਤੇ ਟੈਸਟ ਕਰਵਾਉਣ ਲਈ ਕਿਹਾ ਤਾਂ ਉਹ ਉਸ ਵੱਲ ਇਸ ਤਰ੍ਹਾਂ ਦੇਖਣ ਲੱਗ ਗਿਆ ਜਿਵੇਂ ਉਸਨੇ ਕੋਈ ਵੱਡਾ ਗੁਨਾਹ ਕਰ ਦਿੱਤਾ ਹੋਵੇ। ਖੈਰ, ਗੁਰਦਰਸ਼ ਉਸ ਨੂੰ ਉਸੇ ਡਾਕਟਰ ਕੋਲ ਲੈ ਗਿਆ ਜਿੱਥੋਂ ਉਸਦੀ ਦਵਾਈ ਚੱਲ ਰਹੀ ਸੀ। ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ ਉਹ ਸੱਚੀਂ ਪ੍ਰੈਗਨੈਂਟ ਹੈ ਤਾਂ ਤਕਦੀਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ, ਪਰ ਦੂਜੇ ਪਾਸੇ ਗੁਰਦਰਸ਼ ਦਾ ਮੂੰਹ ਉਤਰ ਗਿਆ। ਉਸਦੇ ਮਨ ਵਿੱਚ ਕੀ ਚੱਲ ਰਿਹਾ ਸੀ ਜਾਂ ਉਹ ਕੀ ਚਾਹੁੰਦਾ ਸੀ, ਤਕਦੀਰ ਚਾਹ ਕੇ ਵੀ ਇਸ ਦਾ ਪਤਾ ਨਹੀਂ ਸੀ ਲਗਾ ਸਕੀ। ਦੋਵੇਂ ਘਰ ਆ ਗਏ ਅਤੇ ਗੁਰਦਰਸ਼ ਆਪਣੇ ਕੰਮ 'ਤੇ ਚਲਾ ਗਿਆ। ਤਕਦੀਰ ਨੇ ਆਪਣੀ ਮਕਾਨ ਮਾਲਕਣ ਨੂੰ ਦੱਸਿਆ ਤਾਂ ਉਹ ਵੀ ਬਹੁਤ ਖੁਸ਼ ਹੋਈ। ਉਸਨੇ ਉਸਨੂੰ ਹੁਣ ਆਪਣਾ ਧਿਆਨ ਰੱਖਣ ਲਈ ਕਿਹਾ ਅਤੇ ਅਗਲੇ ਨੌ ਮਹੀਨੇ ਕਿਵੇਂ ਅਤੇ ਕੀ-ਕੀ ਕਰਨਾ ਹੈ, ਉਹ ਸਭ ਸਮਝਾਇਆ। ਆਪਣੀਆਂ ਖੁਸ਼ੀਆਂ ਵਿੱਚ ਹੀ ਤਕਦੀਰ ਨੂੰ ਪਤਾ ਹੀ ਨਾ ਲੱਗਾ ਕਦੋਂ ਸ਼ਾਮ ਹੋ ਗਈ। ਪਰ ਅੱਜ ਗੁਰਦਰਸ਼ ਦੁਪਹਿਰ ਵੇਲੇ ਰੋਟੀ ਖਾਣ ਲਈ ਘਰ ਨਹੀਂ ਸੀ ਆਇਆ। ਰਾਤ ਨੂੰ ਜਦੋਂ ਉਹ ਘਰ ਆਇਆ ਤਾਂ ਤਕਦੀਰ ਨੇ ਉਸ ਨੂੰ ਦੁਪਹਿਰ ਨਾ ਆਉਣ ਦਾ ਕਾਰਨ ਪੁੱਛ ਲਿਆ। ਗੁਰਦਰਸ਼ ਨੇ ਕਿਹਾ, ਇਹ ਬੱਚਾ ਮੈਨੂੰ ਨਹੀਂ ਚਾਹੀਦਾ। ਤੂੰ ਕਿਸੇ ਵੀ ਹਾਲਤ ਵਿੱਚ ਇਸ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਮੈਂ ਤੈਨੂੰ ਦਵਾਈ ਲਿਆ ਦਊਂਗਾ, ਤੂੰ ਖਾ ਲਈਂ। ਬਸ ਹੋਰ ਹੋਰ ਹੁਣ ਇੱਕ ਲਫ਼ਜ਼ ਨਾ ਬੋਲੀਂ। ਕਿਉਂ, ਕੀ ਗੱਲ ਐ? ਮੈਂ ਕਿਉਂ ਨਾ ਬੋਲਾਂ ਇੱਕ ਵੀ ਲਫ਼ਜ਼? ਮੈਂ ਇਹੋ ਜਿਹਾ ਕੀ ਕਰ ਦਿੱਤਾ ਜਿਹੜਾ ਤੁਸੀਂ ਹੁਣ ਮੇਰੇ ਬੱਚੇ 'ਤੇ ਅੱਖ ਰੱਖ ਲਈ? ਮੈਂ ਤਾਂ ਤੁਹਾਡੇ ਦੁਪਹਿਰੇ ਰੋਟੀ ਕੰਨੀਓਂ ਭੁੱਖੇ ਹੋਵੋਗੇ, ਇਹੀ ਸੋਚ ਕੇ ਨਾ ਆਉਣ ਦਾ ਕਾਰਨ ਪੁੱਛ ਲਿਆ। ਤੁਸੀਂ ਤਾਂ ਹੋਰ ਗੱਲਾਂ ਕਰਨ ਬਹਿ ਗਏ। ਤਕਦੀਰ ਨੇ ਅੱਖਾਂ ਭਰਦੀ ਨੇ ਕਿਹਾ।
ਤੂੰ ਹੁਣ ਬਕਵਾਸ ਜਿਹੀ ਨਾ ਕਰ, ਬਹਿ। ਮੰਮੀ ਸਹੀ ਕਹਿੰਦੇ ਹੁੰਦੇ ਸੀ, ਤੇਰੀ ਗਿੱਠ ਦੀ ਜ਼ਬਾਨ ਐ, ਗੁਰਦਰਸ਼ ਬੋਲਿਆ। ਇੱਕ ਮਿੰਟ, ਇੱਕ ਮਿੰਟ, ਕਿਤੇ ਤੁਸੀਂ ਘਰ ਤਾਂ ਨਹੀਂ ਸੀ ਚਲੇ ਗਏ ਰੋਟੀ ਖਾਣ? ਕਿਉਂਕਿ ਇੰਨਾ ਕੁ ਤਾਂ ਮੈਨੂੰ ਵੀ ਪਤਾ ਲੱਗ ਗਿਆ ਹੈ ਪੰਜ ਛੇ ਮਹੀਨਿਆਂ ਵਿੱਚ ਕਿ ਤੁਸੀਂ ਭੁੱਖੇ ਨਹੀਂ ਰਹਿ ਸਕਦੇ, ਤਕਦੀਰ ਨੇ ਸਵਾਲ ਕੀਤਾ। ਹਾਂ, ਗਿਆ ਸੀ ਮੈਂ ਘਰ, ਮੈਂ ਤਾਂ ਰੋਜ਼ ਜਾਇਆ ਕਰੂੰਗਾ। ਤੂੰ ਕੌਣ ਹੁੰਦੀ ਏ ਮੈਨੂੰ ਰੋਕਣ ਵਾਲੀ? ਮੇਰੇ ਮਾਂ-ਬਾਪ ਦਾ ਘਰ ਮੇਰਾ ਘਰ, ਮੈਂ ਜਾਵਾਂ ਨਾ ਜਾਵਾਂ, ਦੱਸ ਤੂੰ ਕੀ ਲੈਣਾ? ਗੁਰਦਰਸ਼ ਗੁੱਸੇ ਵਿੱਚ ਬੋਲਿਆ। ਮੈਂ ਕਿਉਂ ਰੋਕਣਾ ਏ ਭਲਾ ਤੁਹਾਨੂੰ ਜਾਣ ਤੋਂ ਘਰ? ਮੈਂ ਤਾਂ ਤੁਹਾਨੂੰ ਕਹਿੰਦੀ ਹੁੰਨੀ ਆਂ ਵੀ ਜਾਇਆ ਕਰੋ। ਰੱਖੜੀਆਂ ਨੂੰ ਵੀ ਤਾਂ ਮੈਂ ਹੀ ਭੇਜਿਆ ਸੀ, ਯਾਦ ਹੀ ਹੋਊ ਤੁਹਾਨੂੰ, ਤਕਦੀਰ ਨੇ ਕਿਹਾ। ਮੈਂ ਤਾਂ ਰੋਜ਼ ਜਾਨਾਂ, ਦੱਸ ਤੂੰ ਕੀ ਕਰੇਂਗੀ? ਗੁਰਦਰਸ਼ ਬੋਲਿਆ। ਤਕਦੀਰ ਨੇ ਸੋਚਿਆ ਕਿ ਕਿਉਂ ਇਹਦੇ ਨਾਲ ਫਾਲਤੂ ਬੋਲਣਾ ਹੈ, ਜਿੰਨਾ ਉਹ ਉਸ ਨਾਲ ਬੋਲੂਗੀ ਉਨੀ ਹੀ ਗੱਲ ਵੱਧਦੀ ਚਲੀ ਜਾਵੇਗੀ। ਇਸ ਲਈ ਉਸ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ। ਤਕਦੀਰ ਨੇ ਰੋਟੀ ਪਾ ਕੇ ਦਿੱਤੀ ਤਾਂ ਉਸਨੇ ਖਾਣ ਤੋਂ ਮਨ੍ਹਾ ਕਰ ਦਿੱਤਾ। ਤਕਦੀਰ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਬਿਲਕੁਲ ਵੀ ਨਾ ਮੰਨਿਆ। ਤਕਦੀਰ ਨੇ ਰੋਟੀ ਚੁੱਕੀ ਅਤੇ ਪਾਸੇ ਰੱਖ ਦਿੱਤੀ ਅਤੇ ਸੌਂ ਗਈ। ਕਾਫੀ ਦਿਨਾਂ ਤੱਕ ਇਹੀ ਸਭ ਚੱਲਦਾ ਰਿਹਾ, ਕਦੇ ਰੋਟੀ ਖਾ ਲੈਂਦੇ ਅਤੇ ਕਦੇ ਪੱਕੀਆਂ ਹੀ ਰਹਿ ਜਾਂਦੀਆਂ। ਕਰਦੇ ਕਰਦੇ ਨਵੰਬਰ ਮਹੀਨਾ ਸ਼ੁਰੂ ਹੋ ਗਿਆ ਅਤੇ ਪੰਜ ਨਵੰਬਰ ਦੀਵਾਲੀ ਵਾਲਾ ਦਿਨ ਆ ਗਿਆ। ਤਕਦੀਰ ਬਹੁਤ ਖੁਸ਼ ਸੀ ਕਿਉਂਕਿ ਉਸ ਦੀ ਆਪਣੇ ਪਤੀ ਨਾਲ ਪਹਿਲੀ ਦੀਵਾਲੀ ਸੀ। ਤਕਦੀਰ ਨੇ ਸਵੇਰੇ ਜਲਦੀ ਉੱਠ ਕੇ ਪਹਿਲਾਂ ਕੱਪੜੇ ਧੋ ਦਿੱਤੇ, ਫਿਰ ਨਹਾ ਕੇ ਪਾਠ ਕੀਤਾ, ਫਿਰ ਉਹ ਗੁਰਦਰਸ਼ ਲਈ ਨਾਸ਼ਤਾ ਤਿਆਰ ਕਰਨ ਲੱਗ ਪਈ। ਆਪਣੀ ਆਦਤ ਅਨੁਸਾਰ ਉਹ ਲੇਟ ਉੱਠਿਆ ਅਤੇ ਨਹਾ ਕੇ ਤਿਆਰ ਹੋ ਗਿਆ। ਤਕਦੀਰ ਅਜੇ ਰੋਟੀ ਹੀ ਪਾ ਰਹੀ ਸੀ ਕਿ ਉਹ ਬਿਨਾਂ ਕੁਝ ਦੱਸੇ ਹੀ ਘਰੋਂ ਨਿਕਲ ਗਿਆ। ਇਹ ਸਾਰਾ ਦਿਨ ਬੈਠੀ ਉਸਦੀ ਉਡੀਕ ਕਰਦੀ ਰਹੀ, ਪਰ ਉਹ ਨਾ ਆਇਆ। ਪਹਿਲਾਂ ਤਕਦੀਰ ਨੂੰ ਲੱਗਿਆ ਜਿਵੇਂ ਉਹ ਉਸਨੂੰ ਖੁਸ਼ ਕਰਨ ਲਈ ਦੀਵਾਲੀ ਦੀ ਖਰੀਦਦਾਰੀ ਕਰਨ ਚਲਾ ਗਿਆ ਹੋਵੇਗਾ। ਫਿਰ ਉਹ ਸੋਚਣ ਲੱਗੀ ਕਿਤੇ ਘਰ ਹੀ ਨਾ ਚਲਿਆ ਗਿਆ ਹੋਵੇ। ਉਸਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਅਜੀਬ-ਅਜੀਬ ਗੱਲਾਂ ਉਸਦੇ ਦਿਮਾਗ ਵਿੱਚ ਘੁੰਮ ਰਹੀਆਂ ਸਨ।
ਰਾਤ ਹੋ ਚੁੱਕੀ ਸੀ ਅਤੇ ਤਕਦੀਰ ਨੇ ਉਸਦੇ ਖਾਣ ਲਈ ਦਾਲ ਰੋਟੀ ਅਤੇ ਕੜਾਹ ਬਣਾ ਲਿਆ, ਕਿਉਂਕਿ ਹੋਰ ਕੁਝ ਵੀ ਖਾਸ ਘਰ ਵਿੱਚ ਨਹੀਂ ਸੀ ਬਣਾਉਣ ਲਈ। ਨੌ ਵੱਜ ਗਏ ਪਰ ਗੁਰਦਰਸ਼ ਨਾ ਆਇਆ। ਫਿਰ ਸਾਢੇ ਕੁ ਨੌ ਵਜੇ ਤੱਕ ਉਡੀਕ ਕਰਨ ਤੋਂ ਬਾਅਦ ਉਸਨੇ ਮਕਾਨ ਮਾਲਕਣ ਤੋਂ ਉਸਦੇ ਪਤੀ ਦਾ ਫੋਨ ਮੰਗਿਆ ਅਤੇ ਗੁਰਦਰਸ਼ ਵੱਲੋਂ ਦਿੱਤੇ ਇੱਕ ਨੰਬਰ 'ਤੇ ਫੋਨ ਲਗਾਇਆ। ਇਹ ਨੰਬਰ ਉਸਦੇ ਦੋਸਤ ਦਾ ਸੀ। ਉਸਨੇ ਜਿਵੇਂ ਹੀ ਨੰਬਰ ਮਿਲਾਇਆ ਤਾਂ ਉਸਨੇ ਨਾਲ ਹੀ ਫੋਨ ਚੁੱਕ ਲਿਆ। ਹੈਲੋ, ਮੈਂ ਤਕਦੀਰ ਬੋਲ ਰਹੀ ਹਾਂ। ਨਮਸਤੇ ਭਾਬੀ ਜੀ। ਨਮਸਤੇ ਜੀ। ਹੈਪੀ ਦੀਵਾਲੀ ਭਾਬੀ ਜੀ। Same to you. ਕੀ ਹੋਇਆ ਭਾਬੀ ਜੀ, ਆਵਾਜ਼ ਬਹੁਤ ਬੁਝੀ ਹੋਈ ਹੈ ਤੁਹਾਡੀ। ਨਹੀਂ ਨਹੀਂ, ਕੁਛ ਨਹੀਂ। ਮੈਂ ਤਾਂ ਤੁਹਾਨੂੰ ਇਹ ਪੁੱਛਣ ਲਈ ਫੋਨ ਕੀਤਾ ਹੈ ਕਿ ਇਹ ਤੁਹਾਡੇ ਨਾਲ ਨੇ ਤਾਂ ਘਰ ਨੂੰ ਭੇਜ ਦਿਓ ਇਹਨਾਂ ਨੂੰ, ਮੈਨੂੰ ਬਹੁਤ ਬੇਚੈਨੀ ਹੋ ਰਹੀ ਹੈ। ਕਮਾਲ ਏ ਭਾਬੀ, ਟਾਈਮ ਤਾਂ ਇੰਨਾ ਹੋ ਗਿਆ, ਅਜੇ ਤੱਕ ਇਹ ਘਰ ਹੀ ਨਹੀਂ ਆਇਆ, ਹੱਦ ਹੋ ਗਈ ਇਹ ਤਾਂ। ਮਤਲਬ ਇਹ ਤੁਹਾਡੇ ਨਾਲ ਵੀ ਨਹੀਂ? ਨਹੀਂ, ਮੇਰੇ ਕੋਲ ਤਾਂ ਦੁਪਹਿਰੇ ਆਇਆ ਸੀ। ਮੈਂ ਰੋਟੀ ਖਾਣ ਨੂੰ ਕਿਹਾ ਤਾਂ ਕਹਿੰਦਾ ਸੀ ਤੇਰੀ ਭਾਬੀ ਨਾਲ ਖਾਊਂਗਾ ਜਾ ਕੇ, ਉਹ ਬਣਾਈ ਬੈਠੀ ਹੋਣੀ ਏ। ਪਰ ਉਹ ਤਾਂ ਸਵੇਰੇ ਵੀ ਨਹੀਂ ਖਾ ਕੇ ਗਏ, ਹੁਣ ਤੱਕ ਆਏ ਨਹੀਂ ਸਵੇਰ ਦੇ। ਸਵੇਰ ਦੇ ਗਏ। ਕੋਈ ਨਹੀਂ, ਤੁਸੀਂ ਰੁਕੋ, ਮੈਂ ਤੁਹਾਨੂੰ ਰੁਕ ਕੇ ਫੋਨ ਕਰਦਾ। ਮੈਂ ਪਹਿਲਾਂ ਉਹਦੇ ਘਰੇ ਫੋਨ ਕਰਦਾ, ਉੱਥੇ ਹੀ ਹੋਊਗਾ, ਹੋਰ ਤਾਂ ਉਹ ਕਿੱਥੇ ਜਾਏਗਾ। ਓਕੇ, thanks, ਕਹਿ ਕੇ ਤਕਦੀਰ ਨੇ ਫੋਨ ਕੱਟ ਦਿੱਤਾ। ਥੋੜ੍ਹੇ ਸਮੇਂ ਬਾਅਦ ਦੁਬਾਰਾ ਫੋਨ ਆਇਆ ਤਾਂ ਉਸਨੇ ਦੱਸਿਆ, ਭਾਬੀ ਜੀ ਆ ਰਿਹਾ ਏ, ਉਹ ਘਰ ਗਿਆ ਹੋਇਆ ਸੀ, ਮੈਂ ਫੋਨ ਕਰਿਆ ਸੀ ਅੰਕਲ ਜੀ ਨੂੰ, ਉਹ ਕਹਿੰਦੇ ਜਾਂਦਾ ਏ ਪਟਾਕੇ ਚਲਾ ਕੇ, ਤੁਸੀਂ ਰੋਟੀ ਖਾ ਲਓ ਜਦ ਤੱਕ, ਕਿਉਂਕਿ ਮੈਨੂੰ ਪਤਾ ਏ ਉਹਨੇ ਤਾਂ ਖਾ ਲਈ ਹੋਊਗੀ ਕਦੋਂ ਦੀ। ਮੈਂ ਫੋਨ ਰੱਖਦਾ, ਹੁਣ ਤੁਸੀਂ ਆਪਣਾ ਧਿਆਨ ਰੱਖਿਓ। ਗੁਰਦਰਸ਼ ਦੇ ਦੋਸਤ ਨੇ ਤਾਂ ਤਕਦੀਰ ਨੂੰ ਰੋਟੀ ਖਾਣ ਲਈ ਕਹਿ ਦਿੱਤਾ ਸੀ, ਪਰ ਤਕਦੀਰ ਨੇ ਰੋਟੀ ਖਾਣੀ ਤਾਂ ਦੂਰ, ਸਗੋਂ ਰੋਟੀ ਵੱਲ ਦੇਖਿਆ ਤੱਕ ਨਾ। ਸਾਢੇ ਕੁ ਦਸ ਵਜੇ ਉਹ ਆਇਆ ਤਾਂ ਸਿੱਧਾ ਨਹਾਉਣ ਚਲਾ ਗਿਆ। ਤਕਦੀਰ ਨੇ ਉਸਦੇ ਬਦਲਣ ਲਈ ਧੋਤੇ ਹੋਏ ਕੱਪੜੇ ਕੱਢ ਦਿੱਤੇ ਅਤੇ ਆਪ ਰੋਟੀ ਸਬਜ਼ੀ ਗਰਮ ਕਰਨ ਲੱਗ ਪਈ। ਉਹ ਨਹਾ ਕੇ ਆਇਆ ਤੇ ਕੱਪੜੇ ਪਹਿਨ ਲਏ। ਤਕਦੀਰ ਨੇ ਰੋਟੀ ਪਾ ਕੇ ਬੈੱਡ 'ਤੇ ਰੱਖ ਲਈ। ਗੁਰਦਰਸ਼ ਬੈੱਡ 'ਤੇ ਬੈਠਣ ਲੱਗਿਆ ਤਾਂ ਬੈੱਡ ਦੇ ਉੱਪਰ ਪਈ ਹੋਈ ਦਵਾਈ ਤੇ ਪਈ ਜੋ ਤਕਦੀਰ ਲਈ ਲੈ ਕੇ ਆਇਆ ਸੀ, ਕਿਉਂਕਿ ਉਹ ਬੱਚਾ ਨਹੀਂ ਸੀ ਰੱਖਣਾ ਚਾਹੁੰਦਾ।
ਪਰ ਤਕਦੀਰ ਦਾ ਕਹਿਣਾ ਸੀ ਕਿ ਉਹ ਇਹ ਦਵਾਈ ਨਹੀਂ ਖਾਏਗੀ, ਸਗੋਂ ਪਹਿਲਾਂ ਉਹ ਆਪਣਾ ਚੈੱਕ ਚੈੱਕਅਪ ਕਰਵਾਏਗੀ ਅਤੇ ਸਕੈਨ ਵਗੈਰਾ ਕਰਵਾ ਕੇ ਦੇਖੇਗੀ। ਉਸ ਦਾ ਕਹਿਣਾ ਸੀ ਕਿ ਜੇਕਰ ਬੱਚਾ ਸਕੈਨ ਵਿੱਚ ਸਹੀ ਸਲਾਮਤ ਹੋਇਆ ਅਤੇ ਪਹਿਲਾਂ ਹੋਏ ਅਬੋਰਸ਼ਨ ਕਰਕੇ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਿਆ ਹੋਇਆ, ਤਾਂ ਉਹ ਹਰ ਹਾਲਤ ਵਿੱਚ ਬੱਚਾ ਰੱਖੇਗੀ। ਪਰ ਜੇ ਬੱਚਾ ਸਹੀ ਨਾ ਹੋਇਆ ਤਾਂ ਉਹ ਬਿਨਾਂ ਕਿਸੇ ਸਵਾਲ ਤੋਂ ਉਹ ਦਵਾਈ ਖਾ ਲਵੇਗੀ। ਦੂਜੇ ਪਾਸੇ ਉਸ ਦੀ ਇਹ ਗੱਲ ਦਾ ਕੋਈ ਮਤਲਬ ਨਹੀਂ ਸੀ ਸਮਝਦਾ। ਖੈਰ, ਦਵਾਈ ਉਸੇ ਤਰ੍ਹਾਂ ਹੀ ਪਈ ਦੇਖ ਕੇ ਉਸ ਨੂੰ ਗੁੱਸਾ ਆ ਗਿਆ ਅਤੇ ਉਸਨੇ ਤਕਦੀਰ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਰੋਟੀ ਵਾਲੀ ਥਾਲੀ ਚਲਾ ਕੇ ਕਮਰੇ ਤੋਂ ਬਾਹਰ ਮਾਰੀ। ਹਰ ਪਾਸੇ ਸਬਜ਼ੀ ਹੀ ਸਬਜ਼ੀ ਖਿੰਡ ਪੁੰਡ ਗਈ, ਰੋਟੀਆਂ ਅਤੇ ਕੜਾਹ ਵੀ ਖਿੰਡ ਗਏ। ਤਕਦੀਰ ਰੋਣ ਲੱਗ ਪਈ ਅਤੇ ਉਸਨੇ ਜਲਦੀ ਜਲਦੀ ਸਾਰਾ ਬਰਾਂਡਾ ਸਾਫ਼ ਕੀਤਾ। ਫਿਰ ਉਸਨੇ ਗੁਰਦਰਸ਼ ਦੇ ਫੋਨ ਤੋਂ ਆਪਣੇ ਪੇਕੇ ਫੋਨ ਕਰਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਸਦੀ ਮਾਂ ਨੇ ਉਸਨੂੰ ਦਿਲਾਸਾ ਦਿੱਤਾ ਕਿ ਉਹ ਸਵੇਰੇ ਹੀ ਆ ਕੇ ਗੁਰਦਰਸ਼ ਨਾਲ ਗੱਲ ਕਰੇਗੀ। ਫੋਨ ਕੱਟਣ ਤੋਂ ਬਾਅਦ ਵੀ ਉਹ ਬਹੁਤ ਦੇਰ ਤੱਕ ਰੋਂਦੀ ਰਹੀ। ਫਿਰ ਜਦੋਂ ਰੋ ਰੋ ਕੇ ਉਸਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਨਿਕਲਣਾ ਬੰਦ ਹੋ ਗਿਆ, ਤਦ ਤਕਦੀਰ ਹਟਕੋਰੇ ਲੈਂਦੀ ਹੀ ਸੌਂ ਗਈ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ।